ਪਹਿਲਾਂ ਟਿੱਪਰ ਟਰਾਲੀਆਂ ਦਰਿਆ ਦੇ ਵਿੱਚੋਂ ਭਰ ਭਰ ਕੇ ਆ ਰਹੇ ਸੀਗੇ, ਕੁਝ ਗਿਣਤੀ ਦੇ ਲੋਕ ਜਿਹੜੇ ਪੈਸੇ ਕਮਾ ਰਹੇ ਸੀਗੇ, ਤੇ ਹੁਣ ਉੱਥੇ ਉਹ ਰੇਤਾ ਨਹੀਂ ਲੱਭ ਰਿਹਾ, ਮਿੱਟੀ ਨਹੀਂ ਲੱਭ ਰਹੀ।
ਕਿਸ ਤਰ੍ਹਾਂ ਜ਼ਮੀਨ ਦੇ ਨਾਲ ਹੀ ਆਪਾਂ ਜੁੜੇ ਹੋਏ ਹਾਂ, ਜ- ਜ਼ਮੀਨੀ ਪੱਧਰ ਤੇ ਆਪਾਂ ਕੰਮ ਕਰ ਰਹੇ ਹਾਂ, ਤੋਂ ਦੇਖ ਰਹੇ ਹੋ ਬਹੁਤ ਨੁਕਸਾਨ ਵੀ ਹੋ ਰਿਹਾ ਉੱਥੇ, ਤੁਹਾਡੇ ਵੱਲੋਂ ਉਪਰਾਲਾ ਵੀ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਤੁਹਾਨੂੰ ਤੁਸੀਂ ਮੌਕਾ ਦੇਖਿਆ ਹੀ ਆ, ਤਿੰਨ ਚਾਰ ਦਿਨ ਹੋ ਗਏ ਤੁਹਾਨੂੰ ਵੀ ਇੱਥੇ ਕਵਰੇਜ ਕਰਦਿਆਂ ਨੂੰ। ਤੇ ਜਿਹੜੀਆਂ ਜ਼ਮੀਨਾਂ ਰੁੜ ਰਹੀਆਂ ਨੇ, ਪਹਿਲਾਂ ਤਾਂ ਪਾਪੂਲਰ ਸੀਗੇ, ਬਹੁਤ ਮਿਹਨਤ ਕਰਕੇ ਉਹਨਾਂ ਨੇ ਪਾਲੇ ਸੀਗੇ, ਚੱਲ ਪਪੂਲਰ ਚਲੇ ਜਾਂਦੇ ਕੋਈ ਗੱਲ ਨਹੀਂ, ਕੋਈ ਫਸਲ ਹੋਰ ਬੀਜ ਲੈਂਦਾ, ਪਰ ਜ਼ਮੀਨ ਹੀ ਖ- ਖਤਮ ਹੋ ਰਹੀ ਹੈ ਸਾਰੀ ਉਹ, ਔਰ ਜ਼ਮੀਨ ਦੇ ਨਾਲ ਨਾਲ ਬੰਨ੍ਹ ਨੂੰ ਪੂਰਾ ਖਤਰਾ ਹੋਇਆ ਆ। ਇਹ ਰੌਲਾ ਅਸੀਂ ਮਾਰਚ ਮਹੀਨੇ ਦੇ ਵਿੱਚ ਪਾਇਆ ਸੀ, ਜਦੋਂ ਆਪਾਂ ਟਿੱਪਰਾਂ ਓਵਰਲੋਡ ਟਿੱਪਰ ਜਿਹੜੇ ਪਿੰਡਾਂ ਦੀਆਂ ਸੜਕਾਂ ਤੋੜਦੇ ਸੀ, ਲੰਘਦੇ ਸੀਗੇ ਔਰ ਬੰਨ੍ਹ ਨੂੰ ਖਰਾਬ ਕਰ ਰਹੇ ਸੀ ਸਤਲੁਜ ਦੇ ਨੂੰ। ਉਦੋਂ ਅਸੀਂ ਇਹੀ ਮੁੱਦਾ ਚੱਕਿਆ ਸੀ ਵੀ ਇਹਨਾਂ ਨੂੰ ਬੰਦ ਕੀਤਾ ਜਾਵੇ ਔਰ ਸਾਡੇ ਏਰੀਏ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੜ੍ਹਾਂ ਦਾ ਖਤਰਾ ਹੋ ਸਕਦਾ। ਪਰ ਅਸੀਂ ਜਿੰਨਾ ਵੀ ਜ਼ੋਰ ਹੋ ਸਕਿਆ ਅਸੀਂ ਉਹ ਕੋਸ਼ਿਸ਼ ਕੀਤੀ ਆ ਔਰ ਉਸ ਵਿੱਚ ਸਫਲ ਵੀ ਹੋਇਆ ਕਾਫੀ ਹੱਦ ਤੱਕ। ਪਰ ਉਹ ਜਿਹੜਾ ਮੇਨ ਮੁੱਦਾ ਸੀ ਉਹ ਸਾਡੀਆਂ ਸੜਕਾਂ ਨੂੰ ਲੈ ਕੇ, ਓਵਰਲੋਡਿੰਗ ਨੂੰ ਲੈ ਕੇ ਔਰ ਦਰਿਆ ਦੇ ਜਾਂ ਕੁਦਰਤ ਦੇ ਨਾਲ ਖਿਲਵਾੜ ਕਰਦੇ ਸੀ, ਚੱਲਦੇ ਪਾਣੀ ਦੇ ਵਿੱਚ ਉਹ ਪੋਕਲੇਨਾਂ ਦੇ ਨਾਲ ਜੋ ਰੇਤਾ ਭਰਿਆ ਜਾ ਰਿਹਾ ਸੀਗਾ। ਉਦੋਂ ਵੀ ਅਸੀਂ ਇਹੀ ਕਹਿੰਦੇ ਸੀ ਕਿ ਵੀ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੜ੍ਹਾਂ ਦਾ ਖਤਰਾ ਹੋ ਸਕਦਾ, ਔਰ ਉਹ ਸੱਚ ਸਾਬਤ ਹੋਈ ਆ। ਦੂਜੇ ਨੰਬਰ ਤੇ ਦੇਖੋ ਤੁਸੀਂ ਉਲਟ ਕੰਮ ਹੋ ਗਿਆ, ਪਹਿਲਾਂ ਟਿੱਪਰ ਟਰਾਲੀਆਂ ਦਰਿਆ ਦੇ ਵਿੱਚੋਂ ਭਰ ਭਰ ਕੇ ਆ ਰਹੇ ਸੀਗੇ ਔਰ ਲੋਕੀ ਕੁਛ ਕੁਛ ਗਿਣਤੀ ਦੇ ਲੋਕ ਜਿਹੜੇ ਪੈਸੇ ਕਮਾ ਰਹੇ ਸੀਗੇ, ਤੇ ਹੁਣ ਉੱਥੇ ਉਹ ਰੇਤਾ ਨਹੀਂ ਲੱਭ ਰਿਹਾ, ਮਿੱਟੀ ਨਹੀਂ ਲੱਭ ਰਹੀ। ਤੇ ਹੁਣ ਅਸੀਂ ਸੇਵਾ ਦੇ ਤੌਰ ਤੇ ਜਿੰਨੀ ਕੁ ਸਾਤੋਂ ਹੋ ਸਕਦੀ ਆ ਅਸੀਂ ਉੱਥੇ ਲਿਜਾ ਰਹੇ ਹਾਂ, ਤਾਂ ਕਿ ਜੋ ਨਰੇਗਾ ਦੇ ਜਿਹੜੇ ਵਰਕਰ ਉੱਥੇ ਲੱਗੇ ਹੋਏ ਆ ਸੇਵਾਦਾਰ, ਉਹ ਮਿੱਟੀ ਥੈਲਿਆਂ ਦੇ ਵਿੱਚ ਪਾ ਕੇ ਬੰਨ੍ਹ ਦੇ ਨਾਲ ਲਾਉਣ ਵਾਸਤੇ ਉਹ ਸੇਵਾ ਚੱਲ ਰਹੀ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀ ਵੀ ਜ਼ਰੂਰਤ ਹੋਵੇਗੀ ਸਾਡੇ ਪਿੰਡ ਵੱਲੋਂ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਜਿਸ ਕਿਸਮ ਦੇ ਸਹਿਯੋਗ ਦੀ ਲੋੜ ਹੋਵੇਗੀ ਅਸੀਂ ਕਰਾਂਗੇ।